ਹੈਲੋ, ਕਿੱਦਾਂ ਸਾਰੇ ਭਰਾਵੋ? ਅੱਜ ਆਪਾਂ ਚੱਲੇ ਆ ਰੀਤੇ ਬਾਈ ਕੇ ਘਰੇ ਮੋਟਰਸਾਈਕਲ ਲੈਣ। ਤੇ ਆਪਾਂ ਪਹਿਲਾਂ ਬਣਾਉਂਦੇ ਸੀ ਬਲੌਗ ਆ। ਵੱਡਾ ਭਰਾ ਆਪਣਾ ਕਹਿੰਦਾ ਵੀ ਆਜੋ ਆਪਾਂ ਮੋਟਰਸਾਈਕਲ ਲੈ ਕੇ ਆਉਂਦੇ ਆ। ਮੈਂ ਕਿਹਾ ਚੱਲ ਫਿਰ ਆਪਾਂ ਮੋਟਰਸਾਈਕਲ ਹੀ ਲੈ ਕੇ ਆਉਂਦੇ ਆ ਪਹਿਲਾਂ, ਫੇਰ ਆ ਕੇ ਬਣਾਉਂਦੇ ਆ ਆਪਾਂ ਬਲੌਗ। ਫਿਰ ਉੱਥੇ ਦਿਖਾਵਾਂਗੇ ਹਲ ਹੁਲ ਫਿਰਦੇ ਆ।
ਵਿੱਚ ਬੰਦ ਕਰ ਦੋ।
ਆਪਣੇ ਬਣਾਈ ਜਾਂਦੇ ਬੰਦੇ। ਚਲੋ ਫਿਰ ਆਪਾਂ ਆਉਂਦੇ ਆ ਮੋਟਰਸਾਈਕਲ ਤੇ, ਮਿਲਦੇ ਆ ਦੁਬਾਰਾ। ਹਾਂਜੀ, ਆਪਾਂ ਪਹੁੰਚਣ ਵਾਲੇ ਆ ਰੀਤੇ ਬਾਈ ਕੇ ਘਰੇ। ਦੇਖਿਓ ਫਿਰ ਆਪਾਂ ਆਉਂਦੇ ਆ ਸੱਥ ਦੇ ਵਿੱਚ ਪਹੁੰਚ ਚੁੱਕੇ ਆ ਆਪਾਂ, ਚੈੱਕ ਕਰੋ।
ਅਸੀਂ ਪਹੁੰਚ ਚੁੱਕੇ ਹਾਂ ਸੱਥ ਦੇ ਵਿੱਚ। ਆ ਮੁੰਡੇ ਦੀ ਕਾਰਗੋ ਦਿਖਾ ਦੇ ਮੜੀ।
ਆ ਮੁੰਡੇ ਦੀ ਕਾਰਗੋ ਚੈੱਕ ਕਰੋ ਵੀਰੇ, ਕਾਰਗੋ। ਤੇ ਫਿਰ ਆਪਾਂ ਚਲੋ ਆਜੋ ਦਿਖਾਈਏ ਤੁਹਾਨੂੰ ਜਾ 2 ਮਿੰਟ ਠੀਕ। ਹਾਂਜੀ, ਚੈੱਕ ਕਰੋ, ਆਪਾਂ ਰੀਤੇ ਬਾਈ ਕੇ ਘਰੇ ਪਹੁੰਚ ਚੁੱਕੇ ਆ। ਤੇ ਆਜੋ ਫਿਰ ਆਪਾਂ ਮਿਲਦੇ ਆ ਆਪਾਂ ਮੋਟਰਸਾਈਕਲ ਤੇ ਜਾਂਦੇ ਹੋਏ। ਜਾਂਦੇ ਹੋਏ ਦਿਖਾਈਏ ਆਪਾਂ ਰੀਤੇ ਬਾਈ ਕੇ ਘਰੇ।
ਇਹ ਕਿੱਥੋਂ ਚੱਕੀ?
ਇੱਧਰ ਆਪਣਾ ਬਾਈ ਰੀਤਾ ਬਾਈ ਮੋਟਰਸਾਈਕਲ ਲੈਣ ਆਇਆ।
ਤੇਰਾ ਇਹ ਐਵੇਂ ਪੰਗੇ ਲੈਂਦੇ ਆ। ਚਲ ਆਇਓ ਬਸ।
ਬਾਈ ਕੇ ਘਰੇ ਪਹੁੰਚ ਚੁੱਕੇ ਆ, ਚੈੱਕ ਕਰੋ।
ਠੀਕ ਹੈ, ਠੀਕ ਹੈ।
ਇੱਥੇ ਮੋਰ ਵੀ ਰਹਿੰਦੇ ਆ, ਮੋਰ ਵੀ ਚੈੱਕ।
ਇੱਧਰ ਮੋਰ ਵੀ ਰਹਿੰਦੇ ਹੁੰਦੇ ਸੀ ਉਹ। ਇੱਧਰ ਚੈੱਕ ਕਰੋ ਮੋਟਰਸਾਈਕਲ ਆਪਣਾ, ਉਹ ਬੜਾ ਯੌਂਗਾ ਯੌਂਗਾ ਬੜਾ ਉੜਦਾ ਇਹ।
ਬਾਈ ਦਾ।
ਆਪਾਂ ਨੂੰ ਬਈ ਕਾਲੀ ਬਾਈ ਨੂੰ ਸਬਸਕ੍ਰਾਈਬ ਜਰੂਰ ਕਰਿਓ, ਬੈਲ ਆਈਕਨ ਦੀ ਘੰਟੀ ਜਰੂਰ, ਲਾਈਕ ਕਮੈਂਟ ਸ਼ੇਅਰ ਸਾਰਾ ਕੁਝ ਕਰਿਆ ਕਰੋ।
ਬਾਈ ਉਧਰ ਕੀ?
ਉਧਰ ਬਈ ਆ ਜਾ ਬਾਹਰ, ਆ ਜਾ ਬਾਹਰ। ਹੈਲੋ।
ਲੈ ਮਗਰੋਂ ਮੈਂ ਬਣਾ ਹੁਣ ਮਗਰ ਮੈਂ।
ਤੇ ਆਪਣਾ ਯਾਰ ਕਾਲੀ ਹੁਣੀ ਆ ਆਉਂਦੇ ਆ ਤੇ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ ਵੀ ਆਪਣੇ ਇੱਥੇ ਯਾਰ ਬੇਲੀ ਹੈਗੇ ਆ, ਇੱਕ ਫਤਿਹ, ਗੋਗਾ, ਕੀਰਤ, ਉਹ ਹਲ ਹੁਲ ਫੇਰਦੇ ਆ। ਤੇ ਆਪਾਂ ਉਹਨਾਂ ਨੂੰ ਕਿਹਾ ਸੀ ਵੀ ਵੀ ਅਸੀਂ ਚਲੋ ਵੀ ਆਪਾਂ ਜਾਂਦੇ ਆ, ਆਪਾਂ ਮੋਟਰਸਾਈਕਲ ਤੇ ਵੀ ਥੋੜੇ ਜਿਹੇ ਜਾਂਦੇ ਹੋਏ ਮਿਲਾਂਗੇ ਤੇ ਬਾਅਦ ਚ ਆਪਾਂ ਰੌਂਡ ਜਿਹਾ ਦਿਖਾ ਦਾਂਗੇ ਤੇ ਘਰੇ ਜਾਂਦੇ ਵੀ ਮਿਲਾਂਗੇ।
ਤੇ ਗਾਇਸ, ਅਸੀਂ ਘਰੇ ਜਾ ਕੇ ਮਿਲਦੇ ਆ। ਦਿਖਾ ਦਿੰਦੇ ਆ।
Thank you ਬਾਈ। ਚਲੋ ਤੁਹਾਨੂੰ ਜਾਂਦੇ ਹੋਏ ਦਿਖਾਈਏ ਮੋਟਰਸਾਈਕਲ ਤੇ। ਚੈੱਕ ਕਰੋ, ਚੈੱਕ।
ਗਾਇਸ।
ਹੈਵੀ ਵੇਟ ਆ। ਆਜੋ, ਆਪਾਂ ਪਹੁੰਚ ਚੁੱਕੇ ਹਾਂ ਘਰੇ। ਚੈੱਕ ਕਰੋ ਆਪਣੇ ਯਾਰ ਬੇਲੀ।
ਆ ਕਿੱਥੇ?
ਆ ਫਤਿਹ ਹੁਣੀ ਆ, ਆ ਅਰਜਨ ਬੈਲੀ ਨੇ ਪੈਰ ਜੋੜ ਕੇ ਗੜਾਸੀ ਮਾਰੀ। ਇੱਧਰ ਫਤਿਹ, ਗੁਰਪ੍ਰੀਤ।
ਓਏ ਆਲੂ।
ਚੈੱਕ ਕਰੋ ਆਪਣਾ ਬਾਣ।
ਅੰਦਰ।
ਉਹ ਟਰੈਕਟਰ ਕੌਣ ਅੰਦਰ ਲੈ ਕੇ ਗਿਆ? ਲਫੇੜੇ ਸੱਟ ਦੇ। ਓਏ ਹਲ ਲਾ ਲਾ। ਚਲੋ ਤੁਸੀਂ ਕਰੋ ਦੀ ਕਰੋ ਸਟਾਰਟ ਅੜੀ।
ਲੈ ਮੈਂ ਬਣਾ।
2 ਮਿੰਟਾਂ ਦਾ ਹੋ ਗਿਆ ਆਪਣਾ ਬਲੌਗ। ਕੀ ਨਾ ਨਹੀਂ ਨਹੀਂ। ਤੇ ਆਪਣਾ ਆਲੂ ਕਾ ਚੈੱਕ ਕਰੋ, ਇੱਧਰ ਆਪਣਾ ਬਾਲ ਪਈ ਜਾਂਦਾ। ਤੇ ਉੱਤੋਂ ਦੀ ਪਹਿਲਾਂ ਹਲ ਫੇਰ ਦੇ ਓਏ।
ਨਹੀਂ, ਆਲੂ ਪੰਜ।
ਉਹ ਚਪਲੀ ਤਾਂ ਬਾਹਰ ਕੱਢ ਦਿਓ।
ਉਹ ਤੈਨੂੰ ਨਹੀਂ ਆਣੇ, ਲੈ ਜਾ।
ਠੀਕ।
ਮੈਂ ਵੀ ਅੰਦਰ ਆਵਾਂ। ਉਹਦੇ ਦੇ ਹਲ।
ਚੈੱਕ ਕਰੋ, ਆਪਾਂ ਹਲ ਫੇਰਨਗੇ।
ਪੂਰਾ ਰੇਅਰ ਹਲ।
ਪੂਰਾ ਚੈੱਕ ਕਰੋ, ਚੈੱਕ ਕਰੋ। ਉਧਰ ਆਪਣਾ ਜੱਗੀ ਬੁੱਗੀ, ਜੱਗੀ ਬੁੱਗੀ, ਚੀਕੂ ਜੱਗੀ। ਇੱਧਰ ਆਪਣਾ ਜੱਗੀ, ਚੀਕੂ।
ਤੇ ਆਪਾਂ ਮਿਲਾਂਗੇ। ਆਪਾਂ ਹੋਰ ਬਲੌਗ ਬਣਾਉਣ ਦੀ ਇੱਥੇ ਕੋਸ਼ਿਸ਼ ਕਰੂੰਗਾ, ਕੋਸ਼ਿਸ਼।
ਹੁਣ ਮੈਂ ਬਲੌਗ
ਤੇ ਆਪਣਾ ਯਾਰ ਹੁਣ ਇੱਧਰ ਬਣਾਉਂਦੇ ਆ, ਚੈੱਕ ਕਰੋ ਇੱਧਰ ਚੱਕੋ ਆਪਣਾ ਸ਼ੋ। ਇੱਧਰ ਆਪਣੇ ਯਾਰ ਜੀ ਚੈੱਕ ਕਰੋ। ਓਏ ਓਏ, ਟਰੈਕਟਰ ਤੇ ਨਹੀਂ ਪੈਣਾ, ਉੱਠ ਪਤੰਦਰਾ।
ਟਰੈਕਟਰ ਦਿਖਾਓ।
ਓਏ, ਉੱਥੇ ਵੱਡੀ ਮੇਖ ਸੀਗੀ।
ਆਲੂ ਤੋਂ
ਚੈੱਕ ਕਰੋ ਆਪਣਾ ਬਲੌਗ। ਤੇ ਆ ਪਤੰਦਰ ਲੜਗੂ ਹੀ ਜਾਂਦੇ ਆ ਆਹ, ਤੇ ਇੱਧਰ ਆਹ ਗੁਰਪ੍ਰੀਤ ਲੜਗੂ ਹੀ ਜਾਂਦੇ ਆ। ਇੱਧਰ ਵੀ ਤੂੰ ਮੈਨੂੰ ਬਾਹਣ ਨਹੀਂ ਦਿੰਦਾ। ਇੱਧਰ ਆ ਜੀਤ ਆ, ਚੈੱਕ ਕਰੋ, ਜੀਤ ਵੀ ਸਟੰਟ ਸਟੁੰਟ ਮਾਰਦਾ। ਉੱਧਰ ਜੱਗੀ ਹੁਣੀ ਵੀ ਬੈਠੇ ਆ, ਇਹ ਵੀ ਪੂਰੇ ਪੰਗੇ ਪੁੰਗੇ ਲੈਂਦੇ ਆ ਯਾਰ ਮੈਨੂੰ।
2 ਮਿੰਟ।